ਸਤਿ ਸ਼੍ਰੀ ਅਕਾਲ ਦੋਸਤੋ, Welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਤੁਸੀਂ ਕਿਸੇ ਵੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ, ਜੋ ਕੁਝ ਤੁਸੀਂ ਪੜ੍ਹਦੇ ਹੋ ਤੇ ਤੁਹਾਨੂੰ ਯਾਦ ਨਹੀਂ ਹੁੰਦਾ, ਤੁਹਾਡੇ ਪੱਲੇ ਨਹੀਂ ਪੈਂਦਾ। ਅੱਜ ਤੁਸੀਂ ਸਾਰੀ ਤਿਆਰੀ ਕਰ ਲਈ ਹੈ ਤੇ ਜਦੋਂ ਤੁਸੀਂ ਪ੍ਰੀਖਿਆਵਾਂ ਵੱਲ ਨਿਗਾਹ ਮਾਰਦੇ ਹੋ ਜਾਂ ਫਿਰ ਪੁਰਾਣੇ ਪ੍ਰਸ਼ਨਾਂ ਨੂੰ ਦੇਖਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਮੈਨੂੰ ਕੁਝ ਨਹੀਂ ਆਉਂਦਾ, ਨਾ ਹੀ ਮੇਰੇ ਦਿਮਾਗ ਵਿੱਚ ਉਹ ਗੱਲ ਰਹਿੰਦੀ ਆ, ਰਿਟੈਂਸ਼ਨ ਜਿਹੜੀ ਪਾਵਰ ਹੈਗੀ ਆ ਉਹ ਘਟਦੀ ਜਾ ਰਹੀ ਹੈ। ਤਾਂ ਇਹਦਾ ਹੱਲ ਕੀ ਹੈ, ਇਹਦੇ ਬਾਰੇ ਹੀ ਮੈਂ ਇਸ ਵੀਡੀਓ ਵਿੱਚ ਗੱਲ ਕਰੂੰਗਾ। ਸੋ ਪਿਛਲੇ ਕੁਝ ਦਿਨਾਂ ਤੋਂ ਵੀ ਨਾ ਮੈਨੂੰ ਕੁਝ ਫੋਨ ਆ ਰਹੇ ਸੀਗੇ ਜਿਹੜੇ ਸਾਥੀ ਆਪਣੇ ਨਾਲ ਜੁੜੇ ਹੋਏ ਆ, ਕਿਉਂਕਿ ਚੈਨਲ ਵਾਲਾ ਨੰਬਰ ਵੀ ਮੈਂ ਕਾਫੀ ਸਾਰੇ ਸਾਥੀਆਂ ਨਾਲ ਸ਼ੇਅਰ ਕੀਤਾ ਹੋਇਆ, ਤਾਂ ਕੋਈ ਵੀ ਸਾਥੀ ਕਾਲ ਕਰਕੇ ਪੁੱਛ ਲੈਂਦੇ ਆ ਕਿ ਸਰ, ਮੈਂ ਇੰਗਲਿਸ਼ ਮਾਸਟਰ ਕਾਡਰ ਦੀ ਤਿਆਰੀ ਕਰ ਰਿਹਾ ਤੇ ਮੈਨੂੰ ਰਾਈਟਰ ਨਹੀਂ ਯਾਦ ਹੋ ਰਹੇ, ਵੀ ਮੈਂ ਕਿਵੇਂ ਯਾਦ ਕਰਾਂ ਕਿ ਫਲਾਣੇ ਰਾਈਟਰ ਨੇ ਫਲਾਨੀ ਕਿਤਾਬ ਲਿਖੀ ਹੈ, ਵੀ ਕਦੋਂ ਵਰਕ ਪਬਲਿਸ਼ ਹੋਇਆ, ਕਦੋਂ ਕਿਤਾਬ ਪਬਲਿਸ਼ ਹੋਈ, ਕਿਹੜਾ ਇੰਪੋਰਟੈਂਟ ਵਰਕ ਹੈ, ਵੀ ਇਹ ਸਾਰੀਆਂ ਚੀਜ਼ਾਂ ਯਾਦ ਨਹੀਂ ਹੋ ਰਹੀਆਂ। ਇੰਗਲਿਸ਼ ਦੀ ਜਸਟ ਮੈਂ ਐਗਜ਼ਾਮਪਲ ਦਿੱਤੀ ਹੈ, ਪ੍ਰੀਖਿਆ ਕੋਈ ਵੀ ਹੋ ਸਕਦੀ ਹੈ। ਪੀਐਸ ਟੈਟ ਦੀ ਪ੍ਰੀਖਿਆਵਾਂ ਵਿੱਚ ਵੀ ਤੁਸੀਂ ਜਿਹੜੇ ਮਨੋਵਿਗਿਆਨੀ ਨੇ ਉਹਨਾਂ ਦੇ ਨਾਮ ਯਾਦ ਕਰਨੇ ਹੁੰਦੇ ਆ, ਉਹਨਾਂ ਦੀਆਂ ਸਟੇਜਸ ਯਾਦ ਕਰਨੀਆਂ ਹੁੰਦੀਆਂ ਨੇ। ਤਾਂ ਇਹਨਾਂ ਚੀਜ਼ਾਂ ਨੂੰ ਯਾਦ ਕਰਨ ਦਾ ਸੌਖਾ ਤਰੀਕਾ ਕੀ ਹੈ, ਇਹਦੇ ਬਾਰੇ ਹੀ ਮੈਂ ਸਮਝਾਉਂਗਾ। ਸੋ ਦੋਸਤੋ, ਮੈਂ ਨਾ ਫਿਰ ਅੱਗਿਓਂ ਇੱਕੋ ਹੀ ਜਵਾਬ ਦਿੰਦਾ ਹੁੰਨਾ ਕਿ ਤੁਹਾਡੇ ਰਿਸ਼ਤੇਦਾਰ ਕਿੰਨੇ ਕੁ ਹੋਣਗੇ? ਉਹ ਕਹਿੰਦੇ ਜੀ ਹੋਣਗੇ ਲਗਭਗ ਪੈਂਤੀ ਚਾਲੀ, ਜੇ ਕੁੱਲ ਮਿਲਾ ਕੇ ਗੱਲ ਕਰੀਏ। ਮੈਂ ਕਿਹਾ ਵੀ ਕੀ ਤੁਹਾਨੂੰ ਉਹਨਾਂ ਦੇ ਨਾਮ ਯਾਦ ਆ? ਉਹ ਕਹਿੰਦੇ ਬਿਲਕੁਲ ਯਾਦ ਆ। ਮੈਂ ਆਪਦੀ ਗੱਲ ਸਕੂਲ ਦੀ ਤੁਹਾਨੂੰ ਸੁਣਾ ਦਿੰਦਾ ਆ ਕਿ ਮੇਰੇ ਸਕੂਲ 'ਚ ਲਗਭਗ ਨੱਬੇ ਕੁ ਬੱਚੇ ਆ ਤੇ ਉਹਨਾਂ ਨੱਬੇ ਬੱਚਿਆਂ ਵਿੱਚੋਂ ਮੈਨੂੰ ਲਗਭਗ ਸਾਰਿਆਂ ਦੇ ਨਾਮ ਯਾਦ ਆ ਤੇ ਕਾਫੀ ਸਾਰੇ ਬੱਚੇ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਪੇਰੈਂਟਸ ਦੇ ਨਾਮ ਵੀ ਮੈਨੂੰ ਯਾਦ ਆ। ਤੇ ਮਤਲਬ ਮੈਂ ਕਰ ਕੀ ਕਰ ਕੀ ਰਿਹਾ, ਨਾਮ ਹੀ ਯਾਦ ਕੀਤੇ ਆ ਨਾ। ਤੇ ਜੇਕਰ ਮੈਨੂੰ ਉਹਨਾਂ ਦੇ ਨਾਮ ਯਾਦ ਹੈ, ਇਸ ਤਰੀਕੇ ਨਾਲ ਜੇ ਮੈਂ ਕਿਸੇ ਰਾਈਟਰ ਦੀਆਂ ਕਿਤਾਬਾਂ ਯਾਦ ਕਰਨੀਆਂ ਹੋਣ, ਕਿਸੇ ਰਾਈਟਰ ਦਾ ਨਾਮ ਯਾਦ ਕਰਨਾ ਹੋਵੇ ਤੇ ਕੀ ਮੈਂ ਨਹੀਂ ਯਾਦ ਕਰ ਸਕਦਾ? ਤੇ ਜਿਹੜੇ ਮੈਂ ਅੱਸੀ ਨੱਬੇ ਨਾਮ ਦੀ ਮੈਂ ਗੱਲ ਕਰ ਰਿਹਾ ਸਕੂਲ ਦੇ ਬੱਚਿਆਂ ਦੀ, ਕਿਉਂਕਿ ਮੇਰਾ ਪਿੰਡ ਦਾ ਸਕੂਲ ਹੈ, ਛੋਟਾ ਸਕੂਲ ਹੈ, ਤੇ ਜੇਕਰ ਮੈਂ ਉਹਨਾਂ ਦੇ ਨਾਮ ਨੂੰ ਯਾਦ ਕੀਤਾ, ਕਿ ਮੈਂ ਪਹਿਲੇ ਦਿਨ ਹੀ ਨਾਮ ਯਾਦ ਕਰ ਲਿਆ? ਇਹਦਾ ਜਵਾਬ ਹੈਗਾ ਜੀ ਨਹੀਂ। ਉਹਦੇ ਲਈ ਮੈਨੂੰ ਰਿਵੀਜ਼ਨ ਦੀ ਲੋੜ ਪਈ ਹੋਊਗੀ। ਮੈਂ ਰੋਜ਼ ਹੀ ਪੁੱਛਦਾ ਹੋਊਂਗਾ ਕਿ ਹਾਂ ਬੇਟਾ, ਕੀ ਨਾਮ ਸੀ? ਫਿਰ ਉਹ ਬੱਚਾ ਕਹਿੰਦਾ ਕਿ ਹਾਂਜੀ, ਮੇਰਾ ਸਰ ਇਹ ਨਾਮ ਸੀਗਾ, ਤੁਹਾਨੂੰ ਅਜੇ ਯਾਦ ਨਹੀਂ ਹੋਇਆ ਨਾਮ? ਮੈਂ ਕਿਹਾ ਕੋਈ ਨਹੀਂ ਬੇਟਾ, ਕੱਲ੍ਹ ਨੂੰ ਮੈਨੂੰ ਤੁਹਾਡਾ ਸਾਰਿਆਂ ਦਾ ਦੋ ਚਾਰ ਦਿਨਾਂ ਤੱਕ ਤੁਹਾਡਾ ਸਾਰਿਆਂ ਦਾ ਨਾਮ ਯਾਦ ਹੋ ਜਾਊਗਾ। ਸੋ ਜਦੋਂ ਵੀ ਆਪਾਂ ਕਿਸੇ ਚੀਜ਼ ਨੂੰ ਯਾਦ ਕਰਦੇ ਹਾਂ, ਬਾਰ-ਬਾਰ ਦੁਹਰਾਈ ਕਰਦੇ ਹਾਂ, ਬੋਲਦੇ ਹਾਂ, ਤੇ ਉਹ ਚੀਜ਼ ਆਪਾਂ ਨੂੰ ਯਾਦ ਹੋ ਜਾਂਦੀ ਹੈ। ਸੇਮ ਚੀਜ਼ਾਂ, ਸੇਮ ਟ੍ਰਿਕ ਤੁਸੀਂ ਆਪਦੀ ਸਟੱਡੀ ਵਿੱਚ ਵੀ ਅਪਲਾਈ ਕਰਨੀ ਹੈ। ਜੇ ਤੁਸੀਂ ਉੱਠਦੇ ਸੌਂਦੇ ਹਰ ਵੇਲੇ ਉਹਨਾਂ ਚੀਜ਼ਾਂ ਦੀ ਦੁਹਰਾਈ ਕਰੀ ਜਾਓਗੇ, ਜੋ ਚੀਜ਼ ਤੁਸੀਂ ਪੜ੍ਹਦੇ ਹੋ, ਉਹਨੂੰ ਤੁਸੀਂ ਕਾਪੀ ਤੇ ਲਿਖੀ ਜਾਓਗੇ, ਉਹਨੂੰ ਸਮਝੋਗੇ, ਦਿਮਾਗ ਵਿੱਚ ਬਿਠਾਓਗੇ ਉਹਨਾਂ ਗੱਲਾਂ ਨੂੰ, ਤੇ ਕੀ ਤੁਹਾਨੂੰ ਉਹ ਚੀਜ਼ਾਂ ਯਾਦ ਨਾ ਹੋਣਗੀਆਂ? ਇਹ ਪੋਸੀਬਲ ਨਹੀਂ ਹੈਗਾ ਕਿ ਤੁਹਾਨੂੰ ਉਹ ਚੀਜ਼ਾਂ ਨਾ ਯਾਦ ਹੋਣ, ਕਿਉਂਕਿ ਕੋਈ ਵੀ ਚੀਜ਼ ਰਿਵੀਜ਼ਨ ਨਾਲ, ਦੁਹਰਾਈ ਕਰਨ ਨਾਲ ਯਾਦ ਹੁੰਦੀ ਹੈ, ਤੇ ਤੁਸੀਂ ਜੇਕਰ ਦੁਹਰਾਈ ਨਾ ਕਰੋਗੇ ਤੇ ਉਹ ਚੀਜ਼ਾਂ ਕਿਵੇਂ ਯਾਦ ਹੋਣਗੀਆਂ? ਜ਼ਰੂਰੀ ਨਹੀਂ ਜੇ ਸਿਰਫ ਕਿਸੇ ਪੇਪਰ ਦੀ ਆਪਾਂ ਗੱਲ ਕਰ ਰਹੇ ਹਾਂ, ਇੱਕ ਸਿਰਫ ਇੱਕ ਸਪੈਸੀਫਿਕ ਪੇਪਰ ਦੀ, ਜਿਵੇਂ ਮੈਂ ਇੰਗਲਿਸ਼ ਦੀ ਗੱਲ ਕਰ ਰਿਹਾ ਸੀਗਾ, ਸੇਮ ਚੀਜ਼ਾਂ ਹਿੰਦੀ ਵਿੱਚ ਵੀ ਅਪਲਾਈ ਕਰ ਸਕਦੇ ਹੋ। ਜਿਹੜੇ ਲਿਟਰੇਚਰ ਵਾਲੇ ਪੇਪਰ ਨੇ, ਹਿੰਦੀ, ਪੰਜਾਬੀ, ਅੰਗਰੇਜ਼ੀ, even C D P, P S TET ਦਾ ਪੇਪਰ, ਮਾਸਟਰ ਕਾਡਰ ਦਾ ਪੇਪਰ, ਕੁਝ ਕੁ ਸਬਜੈਕਟਸ ਨੂੰ ਜੇਕਰ ਆਪਾਂ ਸਾਈਡ ਤੇ ਰੱਖ ਦਈਏ, ਜਿਵੇਂ ਕਿ ਮੈਥ ਹੋ ਗਿਆ ਜਾਂ ਫਿਰ ਕੋਈ ਹੋਰ ਟੈਕਨੀਕਲ ਸਬਜੈਕਟ ਹੋ ਗਿਆ ਜਿਹਦੇ ਵਿੱਚ ਆਪਾਂ ਨੂੰ ਚੀਜ਼ਾਂ ਦੀ ਸਮਝਣ ਦੀ ਲੋੜ ਪੈਂਦੀ ਹੈ, ਉਹਦੇ ਵਿੱਚ ਵੀ ਕਾਫੀ ਸਾਰੀਆਂ ਚੀਜ਼ਾਂ ਯਾਦ ਕਰਨ ਵਾਲੀਆਂ ਹੁੰਦੀਆਂ ਨੇ। ਜਿਵੇਂ ਮੰਨ ਲਓ ਮੇਰਾ ਸਬਜੈਕਟ ਹੈਗਾ ਇਕਨੋਮਿਕਸ, ਤੇ ਇਕਨੋਮਿਕਸ ਦੇ ਵਿੱਚ ਲਾਅ ਆਫ ਡਿਮਾਂਡ ਜਾਂ ਫਿਰ ਕੋਈ ਹੋਰ ਥਿਊਰੀ ਆ ਗਈ, ਕਿਹੜੀ ਕਿਤਾਬ ਕਿਹਨੇ ਲਿਖੀ ਹੈ, ਵੀ ਅੰਕੜੇ ਵੀ ਹੁੰਦੇ ਆ, ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਨਹੀਂ ਹੁੰਦੀਆਂ, ਕਾਫੀ ਸਾਰੀਆਂ ਚੀਜ਼ਾਂ ਯਾਦ ਕਰਨ ਵਾਲੀਆਂ ਵੀ ਹੁੰਦੀਆਂ। ਤੇ ਮੈਂ ਇੱਥੇ ਕੋਈ ਵੀਡੀਓ ਲਾ ਕੇ ਬਹਿ ਜਾਵਾਂ ਤੇ ਮੈਂ ਉਹੀ ਬਸ ਬੈਠਾ ਰਵਾਂ ਤੇ ਮੈਂ ਕਹਾਂ ਕਿ ਜੀ ਮੈਨੂੰ ਤਾਂ ਯਾਦ ਨਹੀਂ ਹੋ ਰਹੀ ਚੀਜ਼, ਇਹ ਗੱਲ ਠੀਕ ਨਹੀਂ ਆ। ਜੇਕਰ ਮੈਂ ਉਸ ਚੀਜ਼ ਨੂੰ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੂੰਗਾ, ਆਪਦੇ ਕਾਪੀ ਤੇ ਲਿਖੂੰਗਾ, ਇੱਕ ਵਾਰ ਨਾ ਸਮਝ ਆਈ ਮੈਂ ਦੂਜੀ ਵਾਰ ਦੇਖੂੰਗਾ, ਤਾਂ ਕੁਝ ਦਿਨਾਂ ਮਗਰੋਂ ਉਹ ਚੀਜ਼ ਮੈਨੂੰ ਹੌਲੀ ਹੌਲੀ ਯਾਦ ਹੋਊਗੀ। ਤੁਸੀਂ ਇਹ ਵੀ ਨਾ ਸੋਚਿਓ ਕਿ ਅਚਾਨਕ ਹੀ ਤੁਹਾਨੂੰ ਜਿਹੜਾ ਫਰੂਟ ਹੈਗਾ ਜਾਂ ਫਲ ਹੈਗਾ ਜਾਂ ਮਿਲਣਾ ਸ਼ੁਰੂ ਹੋ ਜਾਊਗਾ। ਥੋੜ੍ਹਾ ਟਾਈਮ ਲੱਗੂਗਾ, ਪੇਸ਼ੈਂਸ ਰੱਖੋ ਥੋੜ੍ਹਾ ਜਿਹਾ। ਜੇਕਰ ਤੁਸੀਂ ਕਿਸੇ ਚੀਜ਼ ਨੂੰ ਯਾਦ ਕਰ ਰਹੇ ਹੋ, ਪਝੱਤਰ ਜੇਕਰ ਰਾਈਟਰ ਤੁਸੀਂ ਪੜ੍ਹਨੇ ਆ ਤੇ ਉਹਦੇ ਲਈ ਥੋੜ੍ਹਾ ਜਿਹਾ ਤੁਸੀਂ ਵੇਟ ਕਰੋ, ਡੇਲੀ ਥੋੜ੍ਹਾ ਥੋੜ੍ਹਾ ਪੜ੍ਹੋ, ਰਿਵੀਜ਼ਨ ਕਰੋ, ਕਾਪੀ ਤੇ ਲਿਖੋ, ਹੌਲੀ ਹੌਲੀ ਤੁਹਾਨੂੰ ਸਾਰਾ ਕੁਝ ਯਾਦ ਹੋਊਗਾ। ਤੇ ਦੋਸਤੋ, ਇਹੀ ਸੀਗੀ ਅੱਜ ਦੀ ਆਪਣੀ ਵੀਡੀਓ। ਨਿਰਾਸ਼ ਨਾ ਹੋਇਓ ਕਿ ਯਾਰ ਮੇਰੇ ਦਿਮਾਗ ਨੂੰ ਪਤਾ ਨਹੀਂ ਕਿਹੜਾ ਫਰਕ ਪੈ ਗਿਆ ਕਿ ਮੈਨੂੰ ਯਾਦ ਨਹੀਂ ਹੋ ਰਹੀਆਂ ਚੀਜ਼ਾਂ। ਐਗਜ਼ਾਮਪਲ ਮੈਂ ਫਿਰ ਦਿੰਦਾ ਹੁੰਨਾ ਕਿ ਤੁਹਾਨੂੰ ਆਪ ਦਾ ਨਾਮ, ਤੁਹਾਡੇ ਘਰਦਿਆਂ ਦਾ ਨਾਮ, ਤੁਹਾਡੀ ਡੇਟ ਆਫ ਬਰਥ, ਯੂਨੀਵਰਸਿਟੀ the roll number, ਤੁਹਾਡਾ ਆਪ ਦਾ ਐਡਰੈਸ, ਤੁਹਾਡੇ ਗੁਆਂਢੀਆਂ ਦੇ ਨਾਮ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਯਾਦ ਹੈਗੀਆਂ ਨੇ, ਤੇ ਬਾਕੀ ਦੀਆਂ ਚੀਜ਼ਾਂ ਵੀ ਤੁਸੀਂ ਯਾਦ ਕਰ ਸਕਦੇ ਹੋ ਨਾ। ਸੋ ਇਹੀ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ, ਤੇ ਇਹੋ ਜਿਹੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.